ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਈ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹੁ। ਮਨ ਵਿਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੋ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹੁ। ਮਨ ਵਿਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੋ। ਓਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਵਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹੋ। ਜਹ ਤੇ ਉਪਜੀ ਤਹਿ ਮਿਲੀ, ਸਚੀ ਪ੍ਰੀਤ ਸਮਾਹੋ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੜਿਆ ਹੋ। ਬਾਰ ਜਾਉ ਲਖ ਬੇਰੀਆਂ, ਹਰ ਸੱਜਣ ਅਗਮ ਅਗਾਹੋ। ਸਰਮ ਪਈ ਨਾਰਾਇਣੈ, ਨਾਨਕ ਦਰ ਪਈਆ ਹੋ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹੋ। ਸਰਮ ਪਈ ਨਾਰਾਇਣੈ, ਨਾਨਕ ਦਰ ਪਈਆ ਹੋ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਮਿਹਰਾਮਤ ਦੇ ਸਦਕਾ ਅੰਮ੍ਰਿਤ ਵੇਲੇ ਦੇ ਪਾਵਨ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਅੱਜ ਸੰਗਰਾਂਦ ਦਾ ਦਿਹਾੜਾ ਹੈ, ਪੋਹ ਮਹੀਨੇ ਦੀ ਆਰੰਭਤਾ ਹੋਈ ਹੈ। ਮੰਘਰ, ਜਿਹਨੂੰ ਗੁਰਬਾਣੀ ਦੇ ਵਿੱਚ ਮੰਘਿਰ ਲਿਖਿਆ ਤੇ ਉਸ ਤਰ੍ਹਾਂ ਬੋਲ ਚਾਲ ਦੇ ਵਿੱਚ ਮੱਘਰ ਹੈ, ਉਹਦੀ ਸੰਪੂਰਨਤਾ ਹੋ ਗਈ ਹੈ। ਮੱਘਰ ਨੂੰ ਆਧਾਰ ਬਣਾ ਕੇ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਸੀ, ਮੰਘਿਰ ਮਾਹੇ ਸੁਹੰਦੀਆਂ, ਉਹ ਸੋਹਣੀਆਂ ਨੇ ਜੀਵ ਰੂਪ ਇਸਤਰੀਆਂ ਜਿਹੜੀਆਂ ਮਾਲਕ ਪ੍ਰਭੂ ਦੇ ਕੋਲ ਵਸਦੀਆਂ ਨੇ। ਸੋਹਣਾਪਨ ਸਾਡੀ ਨਿਗਾਹ ਦੇ ਵਿੱਚ ਕੁਝ ਹੋਰ ਹੈ, ਸਤਿਗੁਰਾਂ ਦੀ ਬਾਣੀ ਦੇ ਮੁਤਾਬਕ ਕੁਝ ਹੋਰ ਹੈ। ਅਸੀਂ ਚਿੱਟੇ ਰੰਗ ਨੂੰ ਸੋਹਣਾ ਗਿਣਨ ਲੱਗ ਪਏ। ਚਿੱਟਾ ਤੇ ਰੰਗ ਹੈ, ਸਾਵਲੇ ਦੀ ਆਪਣੀ ਖਾਸੀਅਤ ਹੈ, ਕਾਲੇ ਦੀ ਆਪਣੀ ਹੈ। ਅਸੀਂ ਸਫੇਦ ਚਿੱਟੇ ਰੰਗ ਨੂੰ ਸੋਹਣਾ ਗਿਣਨਾ ਸ਼ੁਰੂ ਕਰ ਦਿੱਤਾ। ਉਹਦੇ ਨਾਲ ਚਿੱਟੇ ਰੰਗ ਦੇ ਵਿੱਚ ਹੰਕਾਰ ਤੇ ਸਾਵਲੇ 'ਚ ਹੀਣਤਾ ਆ ਗਈ। ਸਤਿਗੁਰ ਪਾਤਸ਼ਾਹ ਕਹਿੰਦੇ, ਜਿਹਨੂੰ ਵੱਡਿਆਂ ਛੋਟਿਆਂ ਦੇ ਨਾਲ ਬੋਲਣ ਦੀ ਅਕਲ ਨਾ ਹੋਵੇ, ਕਦੀ ਵੇਖਣਾ ਇਹ ਸੋਹਣੀ ਆ। ਜਿਹੜੀ ਚਾਰ ਬੱਚਿਆਂ ਨੂੰ ਛੱਡ ਕੇ ਦੌੜ ਜਾਵੇ, ਇਹ ਸੋਹਣੀ ਆ। ਜਿਹੜਾ ਜੀਵਨ ਸਾਥੀ ਆਪਣੇ ਸਾਥੀ ਦੇ ਪ੍ਰਤੀ ਵਫਾਦਾਰ ਨਾ ਹੋਵੇ, ਇਹ ਸੋਹਣਾ ਵਾ। ਜਿਹੜੀ ਔਲਾਦ ਆਪਣੇ ਮਾਤਾ ਪਿਤਾ ਦੇ ਸਿਰ 'ਚ ਮਿੱਟੀ ਪਾ ਰਹੀ ਹੋਵੇ, ਇਹ ਸੋਹਣੀ ਆ। ਜਿਹੜੀ ਸਰਕਾਰ ਸ਼ਰੇਆਮ ਗੁੰਡਾਗਰਦੀ ਨਸ਼ਾ ਵੇਚ ਰਹੀ ਹੋਵੇ, ਇਹ ਸੋਹਣੀ ਆ। ਤੋ ਸੋਹਣਾ ਕੀ ਆ? ਸਾਹਿਬ ਨੇ ਆਖਿਆ, ਸੋਹਣਾ ਉਹ ਜਿਹਦਾ ਕਿਰਦਾਰ ਸੋਹਣਾ, ਜਿਹਦਾ ਵਿਵਹਾਰ ਸੋਹਣਾ, ਜਿਹਦੀ ਬੋਲ ਬਾਣੀ ਸੋਹਣੀ, ਜਿਹਦਾ ਚੱਜ ਅਚਾਰ ਸੋਹਣਾ, ਜਿਹਨੂੰ ਵੱਡੇ ਨੂੰ ਵੱਡੇ ਦੀ ਜਗ੍ਹਾ, ਛੋਟੇ ਨੂੰ ਛੋਟੇ ਦੀ ਜਗ੍ਹਾ ਰੱਖਣਾ ਆ ਗਿਆ, ਉਹ ਸੋਹਣਾ। ਸੋਹਣਾ ਉਹ ਜਿਹਦੀ ਅਕਲ ਸੋਹਣੀ ਆ, ਜਿਹਦੀ ਮੱਤ ਸੋਹਣੀ ਆ, ਜਿਹਦੀ ਵੇਖਣੀ ਸੋਹਣੀ ਆ। ਸਤਿਗੁਰ ਪਾਤਸ਼ਾਹ ਕਹਿੰਦੇ, ਉਹ ਸ਼ਖਸੀਅਤ ਸੋਹਣੀ ਆ। ਤੇ ਚੱਜ ਅਚਾਰ ਬਿਨਾਂ ਗੁਰੂ ਤੋਂ ਸਵਾਰਿਆ ਨਹੀਂ ਜਾ ਸਕਦਾ। ਤਨ ਨੂੰ ਸਵਾਰਨ ਦੇ ਲਈ ਬੜਾ ਕੁਝ ਹੈ, ਪਰ ਮਨ ਨੂੰ ਸਵਾਰਨ ਦੇ ਲਈ ਤੇ ਕੇਵਲ ਗੁਰੂ ਦੀ ਬਾਣੀ ਹੈ। ਇਸ ਲਈ ਸਾਹਿਬ ਕਹਿੰਦੇ, ਇਹੋ ਮਨ ਸੁੰਦਰ ਆਪਣਾ, ਹਰ ਨਾਮ ਮਜੀਠੈ ਰੰਗ ਰੀ। ਇਹ ਮਨ ਨੂੰ ਸੋਹਣਾ ਬਣਾ।
ਸੋਹਣਾ ਉਹ ਜਿਹਦਾ ਮਨ ਸੋਹਣਾ ਹੈ। ਇਹ ਮੱਘਰ ਨੂੰ ਆਧਾਰ ਬਣਾ ਕੇ ਦਿੱਤਾ ਸੀ, ਭਲਿਆ ਠੰਡ ਆ ਗਈ ਆ, ਮੱਘਰ ਆ ਗਿਆ, ਤੂੰ ਵੀ ਸੋਹਣਾ ਬਣ ਜਾ। ਮੌਸਮ ਕਿੰਨਾ ਸੋਹਣਾ ਹੋਣਾ, ਹੁਣ ਪੋਹ ਆ ਗਿਆ। ਪਰ ਪੋਹ ਦੇ ਵਿੱਚ ਸਤਿਗੁਰ ਪਾਤਸ਼ਾਹ ਕਹਿੰਦੇ ਪੋਖ ਤੁਖਾਰ ਨਾ ਵਿਆਪਈ। ਇੱਕ ਬਾਰਾਂ ਮਾਹ ਗੁਰੂ ਨਾਨਕ ਸਾਹਿਬ ਨੇ ਲਿਖਿਆ ਤੁਖਾਰੀ ਰਾਗ 'ਚ, ਇੱਕ ਬਾਰਾਂ ਮਾਹ ਜਿਹਦਾ ਅਕਸਰ ਅਸੀਂ ਪਾਠ ਕਰਦੇ ਹਾਂ ਮਾਝ ਰਾਗ 'ਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਲਿਖਿਆ। ਦੋਨਾਂ ਹੀ ਬਾਰਾਂ ਮਾਹਾਂ ਦੇ ਵਿੱਚ ਸਤਿਗੁਰਾਂ ਨੇ ਤੁਖਾਰ ਜਦੋਂ ਪੋਹ ਮਹੀਨਾ ਲਿਖਿਆ ਨਾ, ਤੇ ਦੋਵਾਂ ਹੀ ਪੋਹ ਮਹੀਨਿਆਂ ਦੇ ਵਿੱਚ ਤੁਖਾਰ ਸ਼ਬਦ ਸਾਂਝਾ ਵਰਤਿਆ। ਗੁਰੂ ਨਾਨਕ ਸਾਹਿਬ ਕਹਿੰਦੇ ਜੇ ਰੱਬ ਜੀ ਨਾਲੋਂ ਟੁੱਟ ਜਾਈਏ ਤੇ ਤੁਖਾਰ ਵਰਤਦਾ ਏ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜੇ ਰੱਬ ਜੀ ਅੰਦਰ ਵਸੇ ਹੋਣ ਤੇ ਤੁਖਾਰ ਨਹੀਂ ਲੱਗਦਾ, ਪੋਹ ਆਉਂਦਾ ਏ। ਪੋਹ ਤੇ ਦੋਵਾਂ ਜਗ੍ਹਾ ਤੇ ਆ ਰਿਹਾ ਏ। ਤੁਖਾਰੀ ਰਾਗ 'ਚ ਵੀ ਪੋਹ ਆ ਗਿਆ, ਮਾਝ 'ਚ ਵੀ ਪੋਹ ਆ ਗਿਆ ਤੇ ਕੁਦਰਤ ਦੇ ਮਹੀਨਿਆਂ ਦੇ ਵਿੱਚ ਵੀ ਪੋਹ ਆ ਗਿਆ। ਮਹੀਨਾ ਤੇ ਆਉਣਾ ਹੀ ਹੈ, ਪੋਹ ਮਹੀਨਾ ਹੈ। ਪਰ ਤੁਖਾਰ ਜਿਹੜਾ ਏ, ਗੁਰੂ ਨਾਨਕ ਸਾਹਿਬ ਕਹਿੰਦੇ ਉਦੋਂ ਆਉਂਦਾ ਹੈ ਜਦੋਂ ਰੱਬ ਭੁੱਲ ਜਾਂਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜੇ ਰੱਬ ਮਨ 'ਚ ਵਸਿਆ ਹੋਵੇ ਤੁਖਾਰ ਨਹੀਂ ਵਰਤਦਾ। ਪਾਤਸ਼ਾਹ ਨੇ ਬਾਰਾਂ ਮਾਹ ਦੇ ਵਿੱਚ ਦੋ ਗੱਲਾਂ ਦਾ ਜ਼ਿਕਰ ਕੀਤਾ। ਇੱਕ ਅਸਾੜ ਤਪੰਦੇ ਦੀ ਗੱਲ ਕੀਤੀ, ਜਦੋਂ ਜੇਠ ਹਾੜ ਜੂਨ ਜੁਲਾਈ ਆ ਜਾਂਦਾ, ਅੱਤ ਦੀ ਗਰਮੀ ਹੋ ਜਾਂਦੀ, ਉਦੋਂ ਤਪਦਾ ਵਾ ਧੁੱਪ, ਸੂਰਜ ਸਾੜਦਾ ਵਾ। ਅਸਾੜ ਤਪੰਦੇ ਦੀ ਗੱਲ ਕੀਤੀ ਤੇ ਪੋਖ ਤੁਖਾਰ ਦੀ ਗੱਲ ਕੀਤੀ। ਜੇ ਅੱਤ ਦੀ ਗਰਮੀ, ਜੇਠ ਹਾੜ ਦੀ ਗਰਮੀ ਸਾੜ ਕੇ ਰੱਖ ਦਿੰਦੀ ਆ, ਸਤਿਗੁਰੂ ਪਾਤਸ਼ਾਹ ਕਹਿੰਦੇ ਪੋਹ ਦਾ ਕੱਕਰ ਵੀ ਮਾਰ ਦਿੰਦਾ। ਦੋਨੋਂ ਹੀ ਹਾਲਾਤਾਂ ਬੜੀਆਂ ਖਰਾਬ ਨੇ, ਮਾੜੀਆਂ ਨੇ। ਅੱਤ ਦੀ ਗਰਮੀ ਵੀ ਮਾੜੀ ਆ, ਅੱਤ ਦੀ ਸਰਦੀ ਵੀ ਮਾੜੀ ਆ, ਔਰ ਅੱਤ ਦੀ ਸਰਦੀ ਜਿਹਦੇ ਵਿੱਚ ਪਾਣੀ ਵੀ ਬਰਫ਼ ਬਣ ਜਾਂਦਾ, ਜੰਮ ਜਾਂਦਾ, ਕੋਰਾ ਪੈਂਦਾ। ਤੇ ਜਦੋਂ ਪਾਣੀ ਬਰਫ਼ ਬਣ ਜਾਵੇ ਨਾ, ਤੇ ਪਾਣੀ ਦੀ ਜੀਵਨ, ਜਦੋਂ ਪਾਣੀ ਬਰਫ਼ ਬਣ ਜਾਵੇ, ਪਾਣੀ ਦਾ ਜਿਹੜਾ ਜਿਹਨੂੰ ਸਤਿਗੁਰਾਂ ਨੇ ਕਿਹਾ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਜਿਹੜਾ ਪਾਣੀ ਜ਼ਿੰਦਗੀ ਦਿੰਦਾ ਸੀ, ਕਦੀ ਵੇਖਿਆ ਬਰਫ਼ 'ਚ ਵੀ ਜੀਵਨ ਮਿਲਦਾ ਹੈ? ਪਾਣੀ ਤੇ ਉੱਥੇ ਵੀ ਹੈ, ਪਰ ਬਰਫ਼ ਬਣ ਗਿਆ। ਹੁਣ ਬਰਫ਼ 'ਚ ਮੌਤ ਮਿਲਦੀ ਹੈ, ਜੀਵਨ ਨਹੀਂ ਮਿਲਦਾ। ਬਰਫ਼ ਪਿਆਸ ਨਹੀਂ ਬੁਝਾਉਂਦੀ।
ਬਰਫ਼ 'ਚ ਰਹਿਣਾ ਬੜਾ ਔਖਾ ਹੋ ਜਾਂਦਾ ਹੈ। ਹੈ ਪਾਣੀ ਆ, ਪਰ ਰੂਪ ਬਦਲ ਗਿਆ, ਜ਼ਿਆਦਾ ਸਰਦੀ ਹੋ ਗਈ, ਠੰਡ ਜ਼ਿਆਦਾ ਹੋ ਗਈ, ਪਾਣੀ ਵੀ ਜੰਮ ਗਿਆ। ਸਤਿਗੁਰ ਪਾਤਸ਼ਾਹ ਕਹਿੰਦੇ ਜਦੋਂ ਜ਼ਿੰਦਗੀ ਬਰਫ਼ ਦੀ ਤਰ੍ਹਾਂ ਬਣ ਜਾਵੇ, ਪਾਣੀ ਗਤੀਸ਼ੀਲ ਹੋਵੇਗਾ ਤਾਂ ਜੀਵਨ ਹੈ। ਜ਼ਿੰਦਗੀ ਬਰਫ਼ ਦੀ ਤਰ੍ਹਾਂ ਬਣ ਜਾਵੇ, ਬਾਰਿਸ਼ ਪੈਂਦੀ ਏ ਘਰਾਂ ਦੇ ਵਿੱਚ, ਕਈ ਵਾਰੀ ਗੜਿਆਂ ਦਾ ਮੀਂਹ ਪੈਂਦਾ ਏ ਤੇ ਵਿਹੜੇ ਦੇ ਵਿੱਚ ਗੜੇ ਪਏ ਨੇ, ਪਾਣੀ ਹੈ ਉਹ ਵੀ ਪਾਣੀ ਆ, ਪਰ ਬਰਫ਼ ਬਣ ਗਿਆ। ਜਿਹੜੇ ਗੜੇ ਪਏ ਨੇ, ਇੱਕ ਨੂੰ ਨਹੀਂ ਪਤਾ ਮੇਰੇ ਲਾਗੇ ਦੂਜਾ ਵੀ ਹੈਗਾ ਕਿ ਨਹੀਂ ਹੈਗਾ, ਆਪਸ ਵਿੱਚ ਮਿਕਸ ਨਹੀਂ ਹੈ, ਸੰਬੰਧ ਤੋੜ ਬੈਠੇ ਨੇ, ਬਰਫ਼ ਬਣ ਗਏ, ਜੰਮ ਗਏ। ਇੱਕ ਉੱਥੇ ਪਿਆ ਏ, ਇੱਕ ਉੱਥੇ ਪਿਆ, ਉਹਨੂੰ ਨਹੀਂ ਪਤਾ ਮੇਰੇ ਲਾਗੇ ਵੀ ਕੋਈ ਗੜਾ ਪਿਆ ਏ। ਸਤਿਗੁਰੂ ਪਾਤਸ਼ਾਹ ਕਹਿੰਦੇ ਜਦੋਂ ਗੜੇ ਬਣ ਜਾਈਏ ਉਦੋਂ ਜ਼ਿੰਦਗੀ ਦੀ ਗਰਦਿਸ਼ ਰੁਕ ਜਾਂਦੀ ਆ। ਪਰਿਵਾਰ ਦੇ ਵਿੱਚ ਚਾਰ ਜੀ ਨੇ, ਚੌਵਾਂ ਦਾ ਅੰਦਰੂਨੀ ਸੰਬੰਧ ਟੁੱਟਾ ਪਿਆ ਏ, ਇੱਕ ਦੂਜੇ ਨੂੰ ਦੂਜੇ ਦਾ ਕੁਝ ਨਹੀਂ ਪਤਾ, ਬਰਫ਼ ਬਣ ਗਈ। ਇੱਕ ਦੂਜੇ ਦੇ ਨਾਲ ਅੰਦਰੂਨੀ ਸੰਬੰਧ ਜਦੋਂ ਖਤਮ ਹੋ ਜਾਵੇ ਉਦੋਂ ਤੁਖਾਰ ਵਰਤਦਾ ਏ। ਇੱਕ ਕਲ ਕਲੇਸ਼ ਹੈ, ਝਗੜਾ ਏ, ਨਸ਼ਾ ਹੈ, ਇਹ ਅਸਾੜ ਤਪੰਦਾ ਹੈ। ਜੇ ਇਹ ਝਗੜਾ ਬਹੁਤਾ ਬੋਲਣ ਝੱਖਣ ਹੋਏ, ਜੇ ਬਹੁਤਾ ਜ਼ਿਆਦਾ ਰਫ ਤੇ ਫਜ਼ੂਲ ਬੋਲਣਾ, ਇਹ ਜ਼ਿੰਦਗੀ ਦੇ ਵਿੱਚੋਂ ਜ਼ਿੰਦਗੀ ਦੇ ਰਸ ਨੂੰ ਖੋਹ ਲੈਂਦਾ ਏ, ਤੇ ਨਾ ਬੋਲਣਾ ਇੱਕ ਦੂਜੇ ਨਾਲ ਇਹ ਕਿਹੜਾ ਰਸ ਰਹਿਣ ਦਿੰਦਾ ਏ। ਜ਼ਿਆਦਾ ਹੀ ਠੰਡੀ ਹੋ ਗਈ, ਬੋਲਣਾ ਹੀ ਬੰਦ ਕਰ ਦਿੱਤਾ, ਸੰਬੰਧ ਹੀ ਟੁੱਟ ਗਏ। ਸਤਿਗੁਰਾਂ ਨੇ ਦੋਵਾਂ ਹਾਲਾਤਾਂ ਨੂੰ ਪ੍ਰਵਾਨ ਨਹੀਂ ਕੀਤਾ, ਨਾ ਬਹੁਤਾ ਬੋਲਣ ਨੂੰ ਕੀਤਾ ਤੇ ਨਾ ਚੁੱਪ ਰਹਿਣ ਨੂੰ ਕੀਤਾ। ਇਹ ਗੱਲ ਆਖੀ, ਜਬ ਲਗ ਦੁਨੀਆ ਰਹੀਏ ਨਾਨਕ, ਕਿਛ ਸੁਣੀਐ ਕਿਛ ਕਹੀਏ। ਜ਼ਿੰਦਗੀ ਉਹ ਹੋਵੇ ਜਿਹਦੇ ਵਿੱਚ ਠੰਡ ਤੇ ਹੋਵੇ ਪਰ ਥੋੜਾ ਜਿਹਾ ਨਿੱਘ ਵੀ ਹੋਵੇ। ਤੇ ਬਰਫ਼ ਨੂੰ ਜਦੋਂ ਤੱਕ ਨਿੱਘ ਨਹੀਂ ਮਿਲੇਗਾ, ਜਦੋਂ ਤੱਕ ਥੋੜੀ ਜਿਹੀ ਹੀਟ ਨਹੀਂ ਮਿਲੇਗੀ, ਉਹ ਪੱਘਰ ਕੇ ਪਾਣੀ ਨਹੀਂ ਬਣੇਗੀ। ਉਹਨੂੰ ਪੱਘਰ ਪੱਘਰਨ ਦੇ ਲਈ ਥੋੜੀ ਜਿਹੀ ਤਪਸ਼ ਚਾਹੀਦੀ ਹੈ, ਹੀਟ ਚਾਹੀਦੀ ਹੈ, ਗਰਮੈਸ਼ ਚਾਹੀਦੀ ਹੈ। ਜਦੋਂ ਉਹੀ ਬਰਫ਼, ਉਹੀ ਬਰਫ਼ ਦੇ ਡਰੇ, ਉਹੀ ਗੜੇ ਬਾਰਿਸ਼ ਦੇ ਜਿਹੜੇ ਅਲੱਗ-ਅਲੱਗ ਹੋ ਕੇ ਬੈਠੇ ਸਨ, ਇੱਕ ਦੂਜੇ ਨਾਲੋਂ ਸੰਬੰਧ ਤੋੜ ਬੈਠੇ ਸਨ, ਜਦੋਂ ਥੋੜੀ ਜਿਹੀ ਗਰਮੈਸ਼ ਮਿਲੀ ਉਹ ਸਾਰੇ ਇਕੱਠੇ ਹੋ ਕੇ ਇੱਕ ਹੋ ਗਏ। ਬਸ ਆਹ ਬਾਰਾਂ ਮਾਹ ਜਿਹੜੇ ਅਲੱਗ-ਅਲੱਗ ਹੋ ਕੇ ਇੱਕ ਦੂਜੇ ਨਾਲੋਂ ਸੰਬੰਧ ਤੋੜੀ ਬੈਠੇ ਸਨ, ਜਦੋਂ ਥੋੜੀ ਜਿਹੀ ਗੁਰਬਾਣੀ ਦੀ ਦਾ ਨਿੱਘ ਮਿਲਿਆ, ਉਹ ਅੰਦਰੋਂ ਜਿਹੜਾ ਕੁੜੱਤਣ ਆ ਜਿਹੜਾ ਉਹ ਆ ਗਿਆ ਸੀ ਨਾ ਜ਼ਿਆਦਾ ਹੀ, ਮੈਂ ਨਹੀਂ ਬੋਲਣਾ, ਮੈਨੂੰ ਕਿਸੇ ਨਾਲ ਕੁਝ ਨਹੀਂ ਆ, ਉਹ ਚੀਜ਼ਾਂ ਸਾਰੀਆਂ ਖਤਮ ਹੋ ਗਈਆਂ। ਸਤਿਗੁਰੂ ਪਾਤਸ਼ਾਹ ਕਹਿੰਦੀ ਇਹ ਦੋਵੇਂ ਚੀਜ਼ਾਂ ਸਮਾਜ 'ਚ ਵਰਤਦੀਆਂ ਪਈਆਂ ਨੇ, ਪਰ ਉਹਨਾਂ ਦੀ ਜ਼ਿੰਦਗੀ 'ਚ ਨਹੀਂ ਵਰਤਦੀਆਂ ਜਿਨ੍ਹਾਂ ਦੇ ਅੰਦਰ ਰੱਬ ਜੀ ਵਸਦਾ ਹੈ। ਇਹ ਆਖਿਆ ਪੋਖ ਤੁਖਾਰ ਨਾ ਵਿਆਪੇ, ਔਰ ਇਹ ਧਾਰਮਿਕ ਦੁਨੀਆ 'ਚ ਵੀ ਵਰਤੀਰਾ ਵਰਤਦਾ ਹੈ।
ਰੱਬ ਨੂੰ ਮਿਲਣ ਦੇ ਲਈ ਚੱਲੇ ਤੇ ਮੈਂ ਕੱਲ ਵੀ ਬੇਨਤੀ ਕੀਤੀ ਸੀ ਵੀ ਕੱਲਾ ਜਿਹੜਾ ਕਤਲੋ ਗਾਰਤ, ਅੱਗਾਂ ਲੱਗਣੀਆਂ, ਦੰਗੇ ਹੋਣੇ, ਇਹ ਉਦਾਂ ਹੀ ਨਹੀਂ ਹੁੰਦੇ, ਧਾਰਮਿਕ ਧਰਮ ਦੇ ਨਾਂ ਥੱਲੇ ਵੀ ਹੁੰਦੇ ਆ। ਇੱਕ ਧਰਮ ਦੂਜੇ ਨੂੰ ਪ੍ਰਵਾਨ, ਔਰੰਗਜ਼ੇਬ ਕਹਿੰਦਾ ਸੀ ਅੱਲਾ ਕਹਿਣ ਸਾਰੇ, ਰਾਮ ਕੋਈ ਨਾ ਆਖੇ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਧਰਮ ਦੀ ਆਜ਼ਾਦੀ ਦੇ ਲਈ ਤੇ ਜਾਂਦੇ ਆ। ਨਹੀਂ ਭਈ, ਇੰਨੀ ਸੰਕੀਰਣਤਾ ਜਿਹੜੀ ਉਹ ਪ੍ਰਵਾਨ ਨਹੀਂ ਹੈ। ਜਦੋਂ ਦੂਜੇ ਨੂੰ ਕੋਈ ਬਰਦਾਸ਼ਤ ਨਾ ਕਰੇ ਵੀ ਨਹੀਂ, ਜਿੱਦਾਂ ਦੇ ਅਸੀਂ ਆ ਇਦਾਂ ਦੇ ਹੀ ਸਾਰੇ ਬਣ ਜਾਣ ਤੇ ਦੂਜੇ ਖਤਮ ਹੋ ਜਾਣ। ਇਹ ਤੁਰੇ ਤੇ ਧਰਮ ਦੇ ਰਸਤੇ ਤੇ ਸਨ, ਪਰ ਬਰਫ਼ ਬਣ ਗਏ, ਦੂਜੇ ਨੂੰ ਪ੍ਰਵਾਨ ਨਹੀਂ ਕਰਦੇ। ਜ਼ਿੰਦਗੀ ਇੱਥੇ ਵੀ ਮੁੱਕ ਜਾਣੀ। ਸਿੱਧਾਂ ਦੇ ਹਾਲਾਤ ਵੀ ਇਦਾਂ ਦੇ ਸਨ, ਪਰਬਤਾਂ ਦੇ ਵਿੱਚ ਜਾ ਕੇ ਬਹਿ ਗਏ। ਗੁਰੂ ਨਾਨਕ ਸਾਹਿਬ ਨੂੰ ਸਿੱਧਾਂ ਨੂੰ ਵੇਖ ਕੇ ਕਹਿਣਾ ਪਿਆ, ਸਿੱਧ ਛੱਪ ਬੈਠੇ ਪਰਬਤੀ, ਕੌਣ ਜਗਤਰ ਕੋ ਪਾਰ ਉਤਾਰਾ। ਉਹ ਕਹਿੰਦੇ ਸਨ ਅਸੀਂ ਰੱਬ ਦੇ ਮਾਰਗ ਦੇ ਪਾਂਧੀ ਆਂ, ਸਾਨੂੰ ਸੰਸਾਰ, ਪਰਿਵਾਰ, ਘਰ, ਬੱਚਿਆਂ ਦੇ ਨਾਲ ਕੋਈ ਗੱਲ ਨਹੀਂ। ਮੈਂ ਸਮਝਦਾ ਜਿਹੜੀ ਸਿੱਧਾਂ ਦੀ ਬਿਰਤੀ ਸੀਗੀ, ਜੇ ਇਹੀ ਬਿਰਤੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਹੁੰਦੀ, ਉਹ ਕਹਿੰਦੇ ਵੀ ਇਹ ਮਸਲਾ ਤੇ ਹਿੰਦੂ ਬ੍ਰਾਹਮਣਾਂ ਦਾ ਵਾ, ਹਿੰਦੂਆਂ ਦਾ ਵਾ, ਅਸੀਂ ਇਹ ਚ ਕਾਹਨੂੰ ਪੰਗਾ ਲਈਏ। ਸਿੱਧ ਕਹਿੰਦੇ ਸਨ ਸਾਡਾ ਸੰਸਾਰ ਸੜ ਜੇ, ਭੁੱਜ ਜੇ, ਖਤਮ ਹੋ ਜੇ, ਸਾਨੂੰ ਸੰਸਾਰ ਦੇ ਨਾਲ ਕੋਈ ਸੰਬੰਧ ਨਹੀਂ ਆ, ਅਸੀਂ ਤੇ ਨਿਰੰਕਾਰ ਦੇ ਮਾਰਗ ਦੇ ਪਾਂਧੀ ਆ। ਪਰ ਗੁਰਮਤ ਦੇ ਵਿੱਚ ਇਹ ਮਾਰਗ ਨੂੰ ਪ੍ਰਵਾਨ ਨਹੀਂ ਕੀਤਾ ਗਿਆ। ਗੁਰੂ ਨਾਨਕ ਦਾ ਘਰ ਇਸ ਰਸਤੇ ਦਾ ਪਾਂਧੀ ਨਹੀਂ ਹੈ ਵੀ ਤੁਖਾਰੀ ਆ ਜਾਵੇ, ਇੱਕ ਦੂਜੇ ਨਾਲੋਂ ਸੰਬੰਧ ਹੀ ਤੋੜ ਲਈਏ। ਗੁਰੂ ਨਾਨਕ ਦਾ ਘਰ ਉਹ ਹੈ ਜਿੱਥੇ ਨਿੱਘ ਵੀ ਹੈ ਤੇ ਨਿੱਘ ਦੇ ਵਿੱਚ ਪਾਣੀ ਮਿਕਸ ਹੋ ਜਾਂਦਾ ਏ, ਦੂਜੇ ਦਾ ਦਰਦ ਵੀ ਆਪਣਾ ਬਣ ਜਾਂਦਾ ਹੈ, ਉਹਦੇ 'ਚ ਵੰਡੀਆਂ ਨਹੀਂ ਰਹਿ ਜਾਂਦੀਆਂ। ਜਦੋਂ ਮਾਨਸਿਕਤਾ ਇਦਾਂ ਦੀ ਬਣ ਜਾਵੇ ਵੀ ਦੂਜੇ ਦਾ ਧੀ ਪੁੱਤ, ਕਿਸੇ ਦੇ ਘਰ ਨੂੰ ਅੱਗ ਲੱਗੀ ਆ, ਮੈਨੂੰ ਕੀ, ਸਮਝ ਲੈਣਾ ਤੁਖਾਰ ਵਰਤ ਗਿਆ। ਤੇ ਜਿਹੜਾ ਆਖੇ ਨਹੀਂ ਉਹਦਾ ਧੀ ਪੁੱਤ ਹੀ ਨਹੀਂ ਗਲਤ ਹੋਇਆ, ਮੇਰਾ ਵੀ ਹੋ ਗਿਆ। ਇੱਥੇ ਆ ਇਹ ਇਹ ਉਹਦੀ ਭਾਵਨਾ ਹੋਵੇਗੀ ਜਿਹਦੇ ਅੰਦਰ ਉਹ ਵਰਤਦਾ ਪਿਆ ਹੈ। ਨਹੀਂ ਤੇ ਸੈਲਫਿਸ਼ ਬੰਦਾ ਕਹੇਗਾ ਤੇਰੇ ਘਰ ਨੂੰ ਅੱਗ ਲੱਗੀ ਆ, ਮੈਨੂੰ ਮੇਰਾ ਸੇਕ ਨਹੀਂ ਆਉਂਦਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੇ ਰੱਬ ਜੀ ਦਾ ਨਾਂ ਅੰਦਰ ਹੋਵੇ, ਕੱਕਰ ਬਾਹਰੀ ਤੇ ਪੈਂਦਾ ਹੈ, ਪਰ ਜਿਹੜਾ ਕੱਕਰ ਮਨਾਂ ਤੇ ਪੈ ਰਿਹਾ ਹੈ ਇਹ ਨਹੀਂ ਪਵੇਗਾ। ਬਾਹਰ ਤੇ ਕੁਦਰਤ ਦੇ ਹੱਥਾਂ 'ਚ ਇਹ ਤੇ ਪੈਣਾ ਹੀ ਪੈਣਾ ਏ, ਪਰ ਆ ਜਿਹੜਾ ਕੱਕਰ ਏ ਨਾ, ਇਹ ਤੇ ਜੇਠ ਹਾੜ 'ਚ ਵੀ ਪਈ ਜਾ ਰਿਹਾ ਹੁੰਦਾ, ਜਿਹੜਾ ਅੰਦਰੂਨੀ ਕੱਕਰ, ਜਿਹਨੇ ਸੰਬੰਧ ਤੋੜ ਦਿੱਤੇ ਨੇ ਇੱਕ ਦੂਜੇ ਨਾਲੋਂ, ਇੱਕ ਦੂਸਰੇ ਦਾ ਦਰਦ ਖਤਮ ਕਰ ਦਿੱਤਾ ਏ, ਉਹ ਕੱਕਰ ਤੇ ਹਰ ਬਾਰਾਂ ਮਹੀਨੇ ਪੈਂਦਾ ਰਹਿੰਦਾ। ਪਰ ਇਸ ਕੱਕਰ ਦੀ ਉਦਾਹਰਣ ਲੈ ਕੇ ਸਤਿਗੁਰ ਪਾਤਸ਼ਾਹ ਕਹਿੰਦੇ ਧਿਆਨ ਦੇ, ਕਿਤੇ ਜ਼ਿੰਦਗੀ ਬਰਫ਼ ਤੇ ਨਹੀਂ ਬਣ ਗਈ। ਮਤ ਸਮਝੀ, ਮੇਰੇ ਕੋਲ ਪਾਣੀ ਹੈ, ਪਰ ਪਾਣੀ ਇੱਕ ਬਰਫ਼ ਦਾ ਰੂਪ ਵੀ ਹੈ। ਜੇ ਬਰਫ਼ ਬਣ ਗਈ ਏ ਤੇ ਤੇਰੀ ਮੌਤ ਹੋ ਜਾਵੇਗੀ, ਤੂੰ ਨਹੀਂ ਰਵੇਂਗਾ। ਜ਼ਿੰਦਗੀ ਉੱਥੇ ਹੈ ਜਿੱਥੇ ਪਾਣੀ ਤੁਰ ਪਿਆ ਹੈ। ਤੁਰੇਗਾ ਉਦੋਂ ਜਦੋਂ ਨਿੱਘ ਮਿਲੇਗਾ। ਸਹਿ ਮੇਰੇ ਮਾਲਕ ਦੀ ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹਾ। ਜੇ ਮਨ ਦੇ ਵਿੱਚ, ਮਨ ਤਨ ਦੇ ਵਿੱਚ ਪ੍ਰਮਾਤਮਾ ਵਸਿਆ ਹੋਵੇ, ਫਿਰ ਕੱਕਰ ਨਹੀਂ ਵਰਤਦਾ। ਮਨ ਬੇਤਿਆ ਚਰਨਾਰ ਬਿੰਦ, ਉਸ ਸੋਹਣੇ ਚਰਨਾਂ ਕਮਲਾਂ ਵਾਲਿਆਂ ਦੇ ਚਰਨਾਂ ਦੇ ਨਾਲ ਮਨ ਮਿਲ ਗਿਆ, ਜੁੜ ਗਿਆ। ਦਰਸ਼ਨ ਲਗੜਾ ਸਾਹ, ਉਸ ਦੇ ਅੰਦਰ ਪਰਮਾਤਮਾ ਦੇ ਦਰਸ਼ਨਾਂ ਦੀ ਚਾਹਨਾ ਲੱਗ ਜਾਂਦੀ ਹੈ। ਓਟ ਗੋਬਿੰਦ ਗੋਪਾਲ ਰਾਏ, ਉਹਨੂੰ ਰੱਬ ਜੀ ਦਾ ਆਸਰਾ ਹੈ, ਗੋਬਿੰਦ ਦੀ ਓਟ ਹੈ। ਸੇਵਾ ਸੁਆਮੀ ਲਾਹ, ਜ਼ਿੰਦਗੀ ਦਾ ਲਾਹਾ ਮਾਲਕ ਦੀ ਸੇਵਾ ਬਣ ਜਾਂਦੀ ਹੈ। ਵਿਖਿਆ ਪੋਹ ਨਾ ਸਕਈ, ਅਜਿਹੀ ਸ਼ਖਸੀਅਤ ਨੂੰ ਵਿਸ਼ੇ ਵਾਸ਼ਨਾਵਾਂ ਪੋਹ ਨਹੀਂ ਸਕਦੀਆਂ। ਮਿਲ ਸਾਧੂ ਗੁਣ ਗਾ, ਉਦੋਂ ਤੱਕ ਨਹੀਂ ਪੋ ਸਕਣਗੀਆਂ ਜ਼ਿੰਦਗੀ ਨੂੰ ਵਿਸ਼ੇ ਵਾਸ਼ਨਾਵਾਂ, ਜਦੋਂ ਤੱਕ ਗੁਰੂ ਦੀ ਸੰਗਤ ਵਿੱਚ ਮਿਲ ਕੇ ਉਹਦੇ ਗੁਣ ਗਾਉਂਦਾ ਰਹੇਗਾ। ਜਹ ਤੇ ਉਪਜੀ ਤਹ ਮਿਲੀ, ਜਿੱਥੋਂ ਪੈਦਾ ਹੋਈ ਸੀ ਸੰਗਤ ਦੇ ਅਸਰ ਦੇ ਨਾਲ ਉੱਥੇ ਚਲੀ ਗਈ ਹੈ। ਸੰਗਤ ਦੇ ਵਿੱਚ ਆ ਕੇ ਭਾਈ ਲਹਿਣਾ ਗੁਰੂ ਅੰਗਦ ਦੇਵ ਮਹਾਰਾਜ ਬਣਦੇ ਆ। ਸੰਗਤ ਵਿੱਚ ਆ ਕੇ ਬਾਬਾ ਅਮਰਦਾਸ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਬਣਦੇ ਆ। ਸੰਗਤ ਦੇ ਵਿੱਚ ਆ ਕੇ ਭਾਈ ਜੇਠਾ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ ਬਣਦੇ ਆ। ਸਤਿਗੁਰ ਪਾਤਸ਼ਾਹ ਕਹਿੰਦੇ ਸੰਗਤ ਦੀ ਰਹਿਮਤ ਦੇ ਨਾਲ ਜਿੱਥੋਂ ਪੈਦਾ ਹੋਈ ਸੀ ਉੱਥੇ ਚਲੀ ਗਈ, ਮਿਲ ਜਾਂਦੀ। ਜਹ ਤੇ ਉਪਜੀ ਤਹ ਮਿਲੀ। ਤੇ ਮਿਲਣ ਦਾ ਜ਼ਰੀਆ ਕੀ ਬਣਿਆ? ਸੱਚੀ ਪ੍ਰੀਤ ਸਮਾਹੋ, ਹਿਰਦੇ ਦੇ ਵਿੱਚ ਸੱਚ ਦੇ ਪ੍ਰਤੀ ਸੱਚੀ ਪ੍ਰੀਤ ਪੈਦਾ ਹੋ। ਇੱਕ ਮੋਹ ਆ, ਇੱਕ ਪਿਆਰ ਆ। ਮਾਂ ਦੋ ਬੱਚਿਆਂ ਨੂੰ ਰੋਟੀ ਖਵਾਵੇ ਨਾ, ਤੇ ਆਪਣੇ ਪੁੱਤ ਨੂੰ, ਧੀ ਪੁੱਤ ਨੂੰ ਬੁਰਕੀ ਜ਼ਿਆਦਾ ਦਿੰਦੀ ਆ ਤੇ ਦੂਜੇ ਨੂੰ। ਇਹ ਮੋਹ ਆ। ਗੁਰੂ ਇਦਾਂ ਨਹੀਂ ਕਰਦਾ। ਗੁਰੂ ਦਾ ਸੁਭਾਅ ਐਸਾ ਨਹੀਂ ਹੈ, ਗੁਰੂ ਸਾਰਿਆਂ ਦੇ ਲਈ ਇੱਕੋ ਜਿਹਾ ਹੀ ਹੈ। ਇਹ ਪਿਆਰ ਹੈ। ਜਿੱਥੇ ਕਿਤੇ ਨਾ ਕਿਤੇ ਦੀਵਾਰਾਂ ਖੜੀਆਂ ਹੋ ਜਾਣ, ਉੱਥੇ ਮੋਹ ਤੇ ਹੈ, ਪਿਆਰ ਨਹੀਂ ਹੁੰਦਾ। ਪਿਆਰ ਸਾਰਿਆਂ ਨੂੰ ਇੱਕੋ ਜਗ੍ਹਾ ਤੇ ਰੱਖ ਲੈਂਦਾ। ਸਤਿਗੁਰ ਪਾਤਸ਼ਾਹ ਕਹਿੰਦੇ ਜਿੱਥੋਂ ਪੈਦਾ ਹੋਈ ਸੀ ਸੱਚੀ ਪ੍ਰੀਤ ਦੀ ਦੇ ਨਾਲ ਉੱਥੇ ਮਿਲ ਗਈ ਏ, ਤੇ ਸੱਚੀ ਪ੍ਰੀਤ ਪੈਦਾ ਹੋਈ ਏ ਸਤ ਸੰਗਤ ਵਿੱਚ ਆ ਕੇ। ਇਸੇ ਲਈ ਲਿਖਿਆ ਸਾਧ ਸੰਗਤ ਬਿਨਾ ਭਉ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ।
ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ, ਕਰ ਗਹਿ ਲੀਨੀ ਪਾਰ ਬ੍ਰਹਮ। ਹੁਣ ਪਰਮਾਤਮਾ ਨੇ ਜਦੋਂ ਸੰਗਤ ਵਿੱਚ ਆ ਗਿਆ ਤੇ ਰੱਬ ਜੀ ਨੇ ਆਪ ਕਰ ਦਾ ਅਰਥ ਹੱਥ, ਗਹਿ ਦਾ ਅਰਥ ਫੜ ਕੇ, ਕਰ ਗਹਿ ਲੀਨੀ ਪਾਰ ਬ੍ਰਹਮ। ਪਰਮਾਤਮਾ ਨੇ ਆਪਣੇ ਹੱਥਾਂ ਦੇ ਨਾਲ ਮੇਰੀ ਬਾਂਹ ਫੜੀ ਤੇ ਇਸ ਸੰਸਾਰ ਭਵ ਸਾਗਰ ਦੇ ਵਿੱਚੋਂ ਬਾਂਹ ਫੜ ਕੇ ਬਾਹਰ ਕੱਢ ਲਿਆ। ਕਰ ਗਹਿ ਲੀਨੀ ਪਾਰ ਬ੍ਰਹਮ। ਜਿਨ੍ਹਾਂ ਨੂੰ ਰੱਬ ਜੀ ਆਪ ਮਿਲਾ ਲੈਂਦੇ ਨੇ, ਸਾਹਿਬ ਕਹਿੰਦੇ ਬਹੁੜ ਨਾ ਵਿਛੜੀ ਆਓ, ਫਿਰ ਉਹ ਰੱਬ ਜੀ ਤੋਂ ਵਿਛੜਦੀਆਂ ਨਹੀਂ ਨੇ, ਜਿਨ੍ਹਾਂ ਨੂੰ ਆਪ ਰਹਿਮਤ ਕਰਕੇ ਮਿਲਾ ਲੈਂਦਾ ਹੈ। ਪਰ ਇਸ ਲਈ ਬਾਰਾਂ ਮਾਹ ਦੀ ਆਰੰਭਤਾ ਕੀਤੀ, ਉਹਦੇ ਵਿੱਚ ਦੋ ਗੱਲਾਂ ਦਾ ਜ਼ਿਕਰ ਕੀਤਾ। ਪਹਿਲੀ ਗੱਲ ਕਹਿਣ ਲੱਗੀ, ਸੱਚੇ ਪਾਤਸ਼ਾਹ ਤੇਰੇ ਤੋਂ ਵਿਛੋੜਾ ਹੋਇਆ ਹੈ, ਇਹਦੇ ਵਿੱਚ ਕਸੂਰਵਾਰ ਤੁਸੀਂ ਨਹੀਂ ਜੇ, ਦੋਸ਼ੀ ਅਸੀਂ ਆ। ਜੇ ਵਿਛੜੇ ਆ ਤੇ ਆਪਣੇ ਕਰਮਾਂ ਕਰਕੇ। ਆਖਿਆ ਕਿਰਤ ਕਰਮ ਕੇ ਵਿਛੜੇ। ਵਿਛੋੜਾ ਹੋਇਆ ਹੈ ਸਾਡੀ ਆਪਣੀਆਂ ਕਰਤੂਤਾਂ, ਆਪਣੇ ਕੰਮ ਮਾੜੇ ਨੇ, ਆਪਣੇ ਕਰਮਾਂ ਕਰਕੇ ਵਿਛੜੇ ਆ। ਇਸੇ ਨੂੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਮਹਾਰਾਜ ਕਰਮੀ ਆਪੋ ਆਪਣੀ ਕੇ ਨੇੜੇ। ਸਤਿਗੁਰੂ ਪਾਤਸ਼ਾਹ ਨੇ ਦੋ ਗੱਲਾਂ ਕਹੀਆਂ, ਕਹਿਣ ਲੱਗੇ ਵਿਛੜੇ ਆ ਆਪਣੀਆਂ ਕਰਮਾਂ ਕਰਕੇ, ਆਪਣੇ ਸੁਭਾਅ ਕਰਕੇ, ਪਰ ਮਿਲਾਪ ਕੱਲਾ ਕਰਮਾਂ ਕਰਕੇ ਨਹੀਂ ਹੋਵੇਗਾ। ਕਰ ਕਿਰਪਾ ਮੇਲੋ ਰਾਮ, ਜਦੋਂ ਤੱਕ ਤੇਰੀ ਰਹਿਮਤ ਨਾ ਹੋਈ ਅਸੀਂ ਮਿਲ ਨਹੀਂ ਸਕਾਂਗੇ। ਮਿਲਾਪ ਤੇਰੀ ਰਹਿਮਤ ਨਾਲ। ਇੱਥੇ ਕਹਿੰਦੇ ਜਿਨ੍ਹਾਂ ਨੂੰ ਆਪ ਬਾਂਹ ਫੜ ਕੇ ਜੋੜ ਲੈਂਦਾ ਏ, ਉਹ ਵਿਛੜਦੇ ਨਹੀਂ। ਬਾਹਰ ਜਾਊਂ ਲੱਖ ਬੇਰੀਆਂ, ਹਰ ਸੱਜਣ ਅਗਮ ਅਗਾਹ। ਮੈਂ ਆਪਣੇ ਸੱਜਣ ਪ੍ਰਮਾਤਮਾ ਤੋਂ ਕੁਰਬਾਨ ਜਾਣਾ, ਬਲਿਹਾਰ ਜਾਣਾ। ਸ਼ਰਮ ਪਈ ਨਾਰਾਇਣ ਨਾਨਕ ਦਰ ਪਈਆ ਹੋ। ਕਹਿਣ ਲੱਗੇ ਉਹਦੇ ਦਰ ਤੇ ਜਦੋਂ ਡਿੱਗ ਪਈਏ, ਉਹ ਫਿਰ ਦਰ ਤੇ ਡਿੱਗਿਆਂ ਦੀ ਸ਼ਰਮ ਰੱਖਦਾ ਹੈ, ਸੰਭਾਲ ਕਰਦਾ ਹੈ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਪੋਹ ਦਾ ਮਹੀਨਾ, ਵੈਸੇ ਇਹਦੇ ਅਰਥ ਜ਼ਿੰਦਗੀ ਹੈ। ਪੋਹ ਮਹੀਨਾ ਵੀ ਹੈ, ਪੋਹ ਦਾ ਅਰਥ ਜੀਵਨ ਵੀ ਹੈ, ਕਿਉਂਕਿ ਹਰ ਇੱਕ ਮਹੀਨੇ ਨੂੰ ਸਤਿਗੁਰਾਂ ਨੇ ਦੋਹਰੇ ਦੋਹਰੇ ਅਰਥਾਂ ਚ ਲਿਆ ਹੈ। ਮਹੀਨੇ ਦੇ ਅਰਥਾਂ ਚ ਵੀ ਲਿਆ ਤੇ ਜ਼ਿੰਦਗੀ ਨਾਲ ਤਾਲੁਕਾਤ ਰੱਖ ਕੇ ਵੀ ਲਿਆ। ਐਗਜ਼ਾਮਪਲ ਮਹੀਨੇ ਦੀ ਹੈ, ਭਾਵ ਅਰਥ ਕੁਝ ਹੋਰ ਨੇ। ਸ਼ਬਦਿਕ ਅਰਥ ਪੋਹ ਮਹੀਨਾ ਹੈ, ਪਰ ਗੱਲ ਕੱਲੀ ਪੋਹ ਦੀ ਨਹੀਂ ਆ, ਗੱਲ ਤੇ ਸਾਰੀ ਜ਼ਿੰਦਗੀ ਦੀ ਆ, ਗੱਲ ਤੇ ਤੀਹਾਂ ਦਿਨਾਂ ਦੀ ਨਹੀਂ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਉਹਦਾ ਜੀਵਨ ਸੁਹੇਲਾ ਹੋ ਜਾਂਦਾ ਹੈ, ਸੋਹਣਾ ਬਣ ਜਾਂਦਾ ਹੈ, ਜਿਸ ਦੇ ਉੱਤੇ ਉਹ ਬੇਪਰਵਾਹ ਪ੍ਰਮਾਤਮਾ ਰਹਿਮਤ ਕਰ ਦਿੰਦਾ ਹੈ। ਕੱਲ ਵੀ ਮੈਂ ਬੇਨਤੀ ਕਰ ਰਿਹਾ ਸਾਂ, ਬਾਬਾ ਫਰੀਦ ਸਾਹਿਬ ਉਹਨਾਂ ਨੂੰ ਬਚਪਨ ਦੇ ਵਿੱਚ ਮਾਂ ਨੇ ਪ੍ਰੇਰਣਾ ਦੇ ਕੇ ਰੱਬ ਜੀ ਦੀ ਇਬਾਦਤ ਦੇ ਨਾਲ ਜੋੜ ਦਿੱਤਾ। ਜਦੋਂ ਵੱਡੇ ਹੋਏ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਅਨੁਭਵ ਬਿਆਨ ਕੀਤਾ ਤੇ ਕਹਿਣ ਲੱਗੇ, ਜਿਹੜੇ ਬਚਪਨ 'ਚ ਜੁੜ ਜਾਂਦੇ ਆ ਉਹੀ ਬਚਦੇ ਆ। ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੇ ਕੋਏ, ਕਰ ਸਾਈਂ ਸਿਉ ਪਿਰਹੜੀ ਰੰਗ ਨਵੇਲਾ ਹੋਏ। ਬਾਬਾ ਫਰੀਦ ਸਾਹਿਬ ਕਹਿੰਦੇ, ਜੇ ਜਵਾਨੀ ਦੇ ਵਿੱਚ, ਬਚਪਨ ਦੇ ਵਿੱਚ ਨਾ ਜੁੜਿਆ ਜਾਵੇ ਤੇ ਬੁਢੇਪੇ 'ਚ ਜੁੜਨਾ ਬੜਾ ਔਖਾ ਹੋ ਜਾਂਦਾ ਹੈ। ਪਰ ਜਿਹਦੇ ਤੇ ਰਹਿਮਤ ਬੁਢੇਪੇ ਵਿੱਚ ਜਾ ਕੇ ਹੋਈ ਸੀ, ਉਹ ਉਹਨਾਂ ਸਾਹਮਣੇ ਜਦੋਂ ਬਾਬਾ ਫਰੀਦ ਸਾਹਿਬ ਜੀ ਦੀ ਬਾਣੀ ਆਈ ਤੇ ਕਹਿਣ ਲੱਗੇ, ਬਾਬਾ ਜੀ ਤੁਸੀਂ ਗੱਲ ਠੀਕ ਕਹਿੰਦੇ ਹੋ, ਪਰ ਗੱਲ ਇਹ ਹੈ, ਗੱਲ ਤੇ ਉਹਦੀ ਰਹਿਮਤ ਦੀ ਹੈ। ਜੇ ਬਚਪਨ ਦੇ ਵਿੱਚ ਵੀ ਕੋਈ ਉਹਦੇ ਚਰਨਾਂ ਨਾਲ ਜੁੜਿਆ ਹੈ ਤੇ ਉਹਦੀ ਰਹਿਮਤ ਨਾਲ ਜੁੜਿਆ ਹੈ। ਜੇ ਜਵਾਨੀ ਵੀ ਉਹਦਾ ਸਿਮਰਨ ਕਰਦੀ ਪਈ ਹੈ ਤੇ ਉਹ ਆਪ ਕਰਵਾ ਰਿਹਾ ਏ ਤਾਂ ਕਰਦੀ ਪਈ ਆ, ਤੇ ਜੇ ਬਚਪਨ ਦੇ ਵਿੱਚ ਕਰਾ ਸਕਦਾ ਏ, ਜਵਾਨੀ 'ਚ ਕਰਾ ਸਕਦਾ ਏ ਤੇ ਉਹਦੀ ਰਹਿਮਤ ਹੋ ਜਾਵੇ ਤੇ ਬੁਢੇਪਾ ਵੀ ਸਵਾਰ ਸਕਦਾ ਏ। ਉੱਥੇ ਸ਼ਬਦ ਆਖੇ, ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ ਆਪਣਾ ਲਾਇਆ ਬਿਰਮ ਨਾ ਲੱਗਈ, ਜੇ ਲੋਚੈ ਸਭ ਕੋਏ ਇਹੋ ਬਿਰਮ ਪਿਆਲਾ ਖਸਮ ਕਾ। ਇਹ ਤੇ ਉਹਦੀਆਂ ਰਹਿਮਤਾਂ ਨੇ, ਉਹਦੀਆਂ ਦਾਤਾਂ ਨੇ, ਜੇ ਉਹ ਕਿਰਪਾ ਕਰੇ ਤੇ ਬੁਢੇਪੇ ਦੇ ਵਿੱਚ ਵੀ ਆਪਣੇ ਚਰਨਾਂ ਨਾਲ ਜੁੜ ਸਕਦਾ ਹੈ। ਇਹੋ ਬਿਰਮ ਪਿਆਲਾ ਖਸਮ ਕਾ, ਜੈ ਭਾਵੈ ਤੈ ਦੇ। ਪੋਹ ਮਹੀਨੇ ਨੂੰ ਆਧਾਰ ਬਣਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਇਹ ਵਿਚਾਰਾਂ ਬਖਸ਼ਿਸ਼ ਕਰ ਰਹੇ ਸਨ।